ਪੰਜਾਬੀ ਬੋਲਾਂ ਲਈ ਪੁੱਜਦੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆਂ, ਬਹੁਤ ਬਹੁਤ ਧੰਨਵਾਦ ਕਰਦੇ ਆਂ। ਕਹਿੰਦੇ ਬਿੰਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ, ਕਰ ਸਕਦੀ ਵਈ ਉਹ ਸ਼ੇਰ ਪੈਦਾ। ਬੱਲੇ ਬੱਲੇ।
ਬੱਲੇ ਬੱਲੇ, ਬੱਲੇ ਬੱਲੇ ਹੁੰਦੀ ਨਹੀਂ।
ਵਾਹ ਬਈ ਵਾਹ।
ਕਰਾਉਣੀ ਪੈਂਦੀ ਐ। ਐਨ ਕਹਿੰਦੇ ਕੁਸ਼ਤੀ।
ਕੁਸ਼ਤੀ ਸਿਰੇ ਦੀ, ਕੁਸ਼ਤੀ ਸਿਰੇ ਦੀ, ਬੱਲੇ ਬੱਲੇ, ਬੱਲੇ ਬੱਲੇ। ਵਾਹ ਬਈ ਵਾਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਓਏ ਰਾਜੂ ਰਈਏਵਾਲ, ਇਹ ਆ ਗੱਭਰੂ ਨੌਜਵਾਨ ਜਿਹਨੇ ਕੁਸ਼ਤੀ ਜਿੱਤੀ ਹੈ। ਰਾਜੂ ਰਈਏਵਾਲ, ਇੱਕ ਵਾਰੀ ਜ਼ੋਰਦਾਰ ਤਾੜੀਆਂ। ਧੰਨਵਾਦ। ਵੱਡਾ ਸਿਰਾ ਕਰਾਇਆ, ਵੱਡਾ ਸਿਰਾ ਕਰਾਇਆ ਕੁਸ਼ਤੀ ਦੇ ਵਿੱਚ।
ਲਓ ਜੀ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਕੋਲ ਬੀਨੇਵਾਲ ਤੋਂ ਚੌਂਕੀ ਇੰਚਾਰਜ
ਵਾਹ, ਵਾਹ।
ਵਾਸਦੇਵ ਜੀ ਪਹੁੰਚੇ ਜੀ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ ਜੀ। ਸੋਨੂ ਕੰਡੇਵਾਲ ਜੀ, ਉਹ ਵੀ ਪਹੁੰਚੇ ਮੇਰਾ ਵੀਰ।